ਦੇਖੋ, ਭਾਵੇਂ ਤੁਹਾਨੂੰ ਸਾਰੀ ਦੁਨੀਆ ਬਦਦੁਆ ਦੇਈ ਜਾਵੇ, ਕੋਈ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਕਿਉਂ ਜਿੰਨਾ ਚਿਰ ਤੁਸੀਂ ਅਗਲੇ ਨੂੰ ਜਵਾਬ ਨਹੀਂ ਦਿੰਦੇ। ਜੇ ਤੁਸੀਂ ਬਰਾਬਰੀ ਕਰ ਰਹੇ ਹੋ, ਅਗਲੇ ਨੇ ਤੁਹਾਨੂੰ ਚਾਰ ਗਾਲਾਂ ਕੱਢਤੀਆਂ, ਤੁਸੀਂ 10 ਕੱਢਤੀਆਂ, ਫੇਰ ਤਾਂ ਤੁਹਾਡਾ ਨੁਕਸਾਨ ਹੋ ਸਕਦਾ। ਜਿਹੜੇ ਮਾਂ-ਬਾਪ ਨੇ, ਇਹ ਗਾਲ ਵੀ ਕੋਈ ਨਹੀਂ ਦਿੰਦੇ, ਇਹ ਬਿਲਕੁਲ ਚੁੱਪ ਨੇ। ਦੇਖੋ ਕਿੰਨੀ ਗਰਮੀ ਆ, ਤੁਸੀਂ ਉਹਨਾਂ ਦੀ ਸੁੱਚ ਵੀ ਕੱਟ ਦਿੰਦੇ ਆ ਪੱਖੇ ਦੀ, ਤਾਂ ਵੀ ਉਹ ਬੈਠੇ ਰਹਿੰਦੇ ਨੇ, ਕੁਛ ਨਹੀਂ ਤੁਹਾਨੂੰ ਕਹਿੰਦੇ। ਪਰ ਉਹਨਾਂ ਦੇ ਅੰਦਰੋਂ ਨਿਕਲੀ ਬਦਦੁਆ ਜੇ ਨਿਕਲ ਗਈ ਕਿਸੇ ਟਾਈਮ ਨਾ, ਜਾਣੀ ਆਪਾਂ ਇਹ ਕਹਿੰਦੇ ਅੱਵਲ ਤਾਂ ਨਿਕਲੇ ਨਾ, ਆਪਾਂ ਇਹ ਕਹਿੰਦੇ ਤੁਸੀਂ ਨਿਕਲਣ ਦਵੋ ਹੀ ਨਾ, ਇੰਨੇ ਸਿਆਣੇ ਹੋ। ਬਾਈ ਚਾਂਸ ਬਈ ਜੇ ਉਹ ਬਦਦੁਆ ਨਿਕਲ ਗਈ ਨਾ, ਦੁਨੀਆ ਦੇ ਤਖਤ ਤੇ ਮੈਂ ਕਹਿੰਦੀ ਹਾਂ ਕੋਈ ਰੋਕਣ ਵਾਲਾ ਨਹੀਂ ਗਾ। ਯਾਨੀ ਇਹ ਸਮਝ ਲਓ, ਜਿਹੋ ਜਿਹਾ ਸਮੁੰਦਰ ਦਾ ਬੰਨ੍ਹ ਟੁੱਟ ਗਿਆ, ਜਿਹੋ ਜਿਹੀ ਮਾਂ ਬਾਪ ਨੇ ਬਦਦੁਆ ਦੇਤੀ। ਮਾਂ ਬਾਪ ਦੀ ਬਦਦੁਆ ਨੂੰ ਇਸ ਦੁਨੀਆ ਵਿੱਚ ਕਿਤੇ ਕੋਈ ਪੀਰ ਪੈਗੰਬਰ, ਕੋਈ ਔਲੀਆ, ਕੋਈ ਮੈਂ ਕਹਿੰਦੀ ਹਾਂ ਦੁਨੀਆ ਦੇ ਵਿੱਚ ਰੱਬ ਵੀ ਨਹੀਂ ਰੋਕਦਾ। ਜੇ ਤੁਹਾਨੂੰ ਰੱਬ ਵੀ ਮਿਲ ਗਿਆ ਨਾ, ਤੁਸੀਂ ਰੱਬ ਕੋ ਵੀ ਕਹਿ ਦੋ ਸਾਨੂੰ ਕੋਈ ਬਦਦੁਆ ਲੱਗ ਗਈ, ਪਰ ਤੁਹਾਡੇ ਮਾਂ ਬਾਪ ਦੀ ਬਦਦੁਆ ਨਾ ਹੋਵੇ, ਹੋਰ ਭਾਵੇਂ ਤੁਹਾਨੂੰ ਸਾਰੀ ਦੁਨੀਆ ਬਦਦੁਆ ਦੇਈ ਜਾਵੇ। ਕਿ ਤੁਸੀਂ ਜਿਹੜੀ ਬਦਦੁਆ ਹੁੰਦੀ ਆ, ਇਹ ਦਿਲੋਂ ਨਿਕਲਦੀ ਆ। ਦਿਲੋਂ ਕੌਣ ਦਿੰਦਾ? ਦੁਖੀ ਹੋ ਕੇ ਮਾਂ ਬਾਪ। ਦੇਖੋ, ਇਹੋ ਜਿਹੀ ਗਰਮੀ ਦੇ ਵਿੱਚ ਅਸੀਂ ਮਾਂ ਬਾਪ ਨੂੰ ਬੋਤਲਾਂ ਭਰ ਕੇ ਪਾਣੀ ਦੀਆਂ ਦੇ ਦਿੰਦੇ ਹਾਂ, ਪੀ ਲਾ, ਚੱਕ ਲਾ, ਅਸੀਂ ਚੱਲੇ ਹਾਂ, ਅਸੀਂ ਵਿਆਹ ਚੱਲੇ ਹਾਂ, ਅਸੀਂ ਫਿਲਮ ਦੇਖਣ ਚੱਲੇ ਹਾਂ। ਆਹ ਬਿਜਲੀ ਦਾ ਬਿੱਲ, ਕਈ ਤਾਂ ਮੈਂ ਅੱਜ ਇੱਕ ਨਵੀਂ ਗੱਲ ਸੁਣੀ ਆ, ਜਿੱਥੋਂ ਮੈਂ ਫੇਰ ਦੁਬਾਰਾ ਅੱਜ ਮਾਂ ਬਾਪ ਦੀ ਵੀਡੀਓ ਪਾਈ ਆ। ਕਹਿੰਦੇ ਸਾਡੇ ਨੂੰਹ ਪੁੱਤ ਮੀਟਰ ਵੀ ਦੇਖ ਕੇ ਜਾਂਦੇ ਨੇ, ਮੋਬਾਇਲ ਦੇ ਵਿੱਚ ਯੂਨਿਟਾਂ ਲਿਖ ਕੇ ਜਾਂਦੇ ਨੇ, ਕਿੰਨੇ ਮੀਟਰ ਤੇ ਅਸੀਂ ਬੰਦ ਕਰਕੇ ਗਏ ਆ ਪੱਖੇ ਲਾਈਟਾਂ, ਆ ਕੇ ਫੇਰ ਦੇਖਦੇ ਨੇ ਵੀ ਅਸੀਂ ਕਿੰਨੇ ਮਿੰਟ ਤੇ ਬਾਅਦ ਸਾਤੋਂ ਕਿੰਨਾ ਮੀਟਰ ਚੱਲਿਆ ਕਿ ਨਹੀਂ ਚੱਲਿਆ। ਦੇਖੋ, ਇੰਨੀ ਦੁਰਦਸ਼ਾ ਜਿਹੜੇ ਬੱਚੇ ਮਾਂ ਬਾਪ ਦੀ ਕਰਦੇ ਨੇ, ਕਿੱਥੋਂ ਸੁੱਖ ਭਾਲਦੇ ਨੇ। ਮਿਲੂ।